ਜੀ, ਅੱਜ ਮਲੋਟ ਆਉਣ ਦਾ ਜੋ ਮਕਸਦ ਸੀ, ਉਹ ਇਹੀ ਸੀ ਕਿ ਇੱਕ ਦੇਸ਼ ਦੇ ਉੱਤੇ ਇੱਕ ਇਮਤਿਹਾਨ ਦੀ ਘੜੀ ਚੱਲ ਰਹੀ ਸੀ ਔਰ ਬੀਜੇਪੀ ਦੇ ਵਰਕਰ, ਕਾਰਜਕਰਤਾ ਔਰ ਜਿਹੜੇ ਅ, ਮੋਦੀ ਸਾਹਿਬ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਇਹੀ ਕਹਿਣਾ ਕਿ ਵੈਸੇ ਤਾਂ ਇਮਤਿਹਾਨ ਦੀ ਘੜੀ ਸੀ, ਪਰ ਅਸੀਂ ਸੌ ਵਾਰੀ ਭਾਰਤ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਜ਼ਮਾਨੇ ਦੇ ਇਸ ਭਰਮ ਨੂੰ ਤੋੜਿਆ ਹੈ। ਇਹ ਇਹ ਭਰਮ ਜਿਹੜਾ ਹੈ, ਇਹ ਕਾਰਗਿਲ ਚ ਵੀ ਟੁੱਟਿਆ ਹੈ, ਇਹ ਉਰੀ ਚ ਵੀ ਟੁੱਟਾ ਹੈ, ਇਹ ਪੁਲਵਾਮਾ ਤੋਂ ਬਾਅਦ ਵੀ ਟੁੱਟਿਆ ਸੀ ਤੇ ਹੁਣ ਪਹਿਲਗਾਮ ਤੋਂ ਬਾਅਦ ਵੀ ਟੁੱਟਿਆ ਹੈ। ਔਰ ਦਰਅਸਲ ਜਿਹੜੀ ਅੱਜ ਦਾ ਸਾਡਾ ਇੱਥੇ ਅਸੀਂ ਜਿਹੜੀ ਇਹਨਾਂ ਨਾਲ ਗੱਲਬਾਤ ਕੀਤੀ, ਉਹ ਇਹੀ ਸੀ ਕਿ ਹਿੰਦੁਸਤਾਨ ਨੂੰ ਜਿਹੜੀ ਜੰਗ ਹੈ, ਇਹ ਚਾਰ ਚਾਰ ਮੁਹਾਜ਼ ਤੇ ਲੜਨੀ ਪੈਣੀ ਹੈ। ਅਸੀਂ ਚੌਮੁਖੀ ਜੰਗ ਜਿਹੜੀ ਹੈ, ਉਹਦੇ ਚ ਮੁਬਤਲਾ ਹੈ। ਇੱਕ ਜੰਗ ਤਾਂ ਜਿਹੜੀ ਸਾਡੇ ਦੇਸ਼ ਦੇ ਦੁਸ਼ਮਣ ਹੈ, ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ, ਜਿਹੜੀ ਕਿ ਅੱਜ ਭਾਰਤੀ ਫੌਜ ਨੇ ਔਰ ਭਾਰਤੀ ਫੌਜ ਦੀ ਜਿਹੜੀ ਕਾਰਕਰਦਗੀ ਰਹੀ, ਉਹ ਤੁਸੀਂ ਦੇਖ ਲਈ। ਦੂਸਰੀ ਜਿਹੜੀ ਜੰਗ ਹਿੰਦੁਸਤਾਨ ਨੂੰ ਲੜਨੀ ਪੈ ਰਹੀ ਹੈ ਔਰ ਲੜ ਰਿਹਾ ਹੈ, ਉਹ ਇਹ ਹੈ ਕਿ ਕਾਰੋਬਾਰ ਦਾ ਪਹੀਆ ਜਿਹੜਾ ਹੈ, ਉਹ ਤੇਜ਼ੀ ਨਾਲ ਚੱਲੇ, ਹਿੰਦੁਸਤਾਨ ਤਰੱਕੀ ਕਰੇ, ਪੰਜਾਬ ਵਧੇ ਤੇ ਫੁੱਲੇ। ਔਰ ਕਾਰੋਬਾਰ ਤੇ ਇਕਨੋਮੀ ਜਦੋਂ ਵਧੂਗੀ ਤਾਂ ਦੇਸ਼ ਜਿਹੜਾ ਹੈ ਉਹ ਮਜ਼ਬੂਤ ਹੋਏਗਾ। ਤੀਸਰੀ ਜਿਹੜੀ ਜੰਗ ਔਰ ਜਾਂ ਤੀਸਰੇ ਮੁਹਾਜ਼ ਤੇ ਜਿਹੜਾ ਹਿੰਦੁਸਤਾਨ ਨੇ ਲੜਾਈ ਲੜਨੀ ਹੈ ਅੱਜਕੱਲ, ਉਹ ਨਾਂ ਤੁਸੀਂ ਵੀ ਸੁਣਿਆ ਹੋਣਾ ਹੈ, ਜਿਹਨੂੰ ਸਾਇੰਸ ਤੇ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਸਾਨੂੰ ਘੋੜੇ ਦੌੜਾਉਣੇ ਪੈਣੇ ਆ, ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਅਬੂਰ ਹਾਸਲ ਕਰਨਾ ਪੈਣਾ ਹੈ। ਸਾਡੇ ਜਿਹੜੇ ਬੇਟੇ ਬੇਟੀਆਂ ਹੈ, ਇਹਨਾਂ ਨੂੰ ਵਿੱਦਿਆ ਦੇ ਜ਼ੇਵਰ ਨਾਲ, ਤਾਲੀਮ ਦੇ ਜ਼ੇਵਰ ਨਾਲ ਆਰਾਸਤਾ ਕਰਨਾ ਪੈਣਾ ਹੈ, ਕਿਉਂਕਿ ਜਿਹੜੀਆਂ ਕੌਮਾਂ ਪੜ੍ਹੀਆਂ ਲਿਖੀਆਂ ਹੈ, ਜਿਹੜੀ ਕਮਾਈ ਹੈ, ਉਹ ਇਕੱਲੀ ਕਹੀ ਮਾਰ ਕੇ ਨਹੀਂ ਹੁੰਦੀ, ਕਈ ਵਾਰੀ ਇਹ ਟੈਕਨੋਲੋਜੀ ਤੇ ਸਾਇੰਸ ਨਾਲ ਹੁੰਦੀ ਹੈ। ਤੇ ਚੌਥੀ ਜਿਹੜੀ ਜੰਗ ਹੈ ਜਾਂ ਚੌਥਾ ਮੁਹਾਜ਼ ਜਿਹੜਾ ਭਾਰਤ ਨੂੰ ਲੜਨਾ ਪੈ ਰਿਹਾ ਤੇ ਲੜ ਰਿਹਾ ਹੈ, ਉਹ ਇਹ ਹੈ ਕਿ ਜਿਹੜਾ ਗਰੀਬ ਹੈ, ਜਿਹੜਾ ਮਸਕੀਨ ਹੈ, ਜਿਹੜਾ ਮਜ਼ਦੂਰ ਹੈ, ਜਿਹੜਾ ਮਜਬੂਰ ਹੈ, ਜਿਹੜਾ ਬੇਕਸ ਹੈ, ਜਿਹੜਾ ਬੇਬਸ ਹੈ, ਜਿਹੜਾ ਬਿਮਾਰ ਹੈ, ਇਹਨੂੰ ਆਪਣੇ ਪੈਰਾਂ ਤੇ ਇਹ ਤਰੱਕੀ ਤੇ ਖੁਸ਼ਹਾਲੀ ਇਹ ਲੈ ਕੇ ਆਈਏ। ਔਰ ਇਹ ਚਾਰੇ ਮੁਹਾਜ਼ ਤੇ ਸਾਨੂੰ ਇੱਕ ਵੀ ਮੁਹਾਜ਼ ਤੇ ਫੇਲ ਹੋ ਗਏ ਤਾਂ ਦੇਸ਼ ਜਿਹੜਾ ਹੈ ਇਹ ਫੇਲ ਹੁੰਦਾ ਹੈ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਜੰਗ ਦੇ ਵਿੱਚ ਜਿਹੜਾ ਵਿਰਾਮ ਆਇਆ, ਸੀਜ਼ ਫਾਇਰ ਹੋਇਆ ਹੈ, ਉਹ ਭਾਰਤ ਦੀਆਂ ਸ਼ਰਤਾਂ ਤੇ ਔਰ ਭਾਰਤ ਦੇ ਜਿਹੜੇ ਮਕਸਦ ਸੀਗੇ, ਮਕਸਦ ਕਿ ਜਿਹੜੇ ਸਾਡੇ ਬੇਗੁਨਾਹ ਲੋਕਾਂ ਦਾ ਕਤਲ ਕਰਦੇ ਸੀ ਉਹ ਦਹਿਸ਼ਤਗਰਦ, ਉਹਨਾਂ ਦੇ ਟਿਕਾਣਿਆਂ ਤੇ ਭਾਰਤ ਨੇ ਨੌ ਥਾਵਾਂ ਤੇ ਜਿਹੜੇ ਬੰਬ ਮਾਰੇ, ਚਾਹੇ ਉਹ ਬਹਾਵਲਪੁਰ ਸੀ, ਮੁਰੀਦਕੇ ਸੀ, ਕਸ਼ਮੀਰ ਦੇ ਟਿਕਾਣੇ ਸੀ, ਉਹਨਾਂ ਨੂੰ ਸੁਨੇਹਾ ਪਹੁੰਚ ਗਿਆ ਕਿ ਮੇਰਾ ਦਿਲ ਇਹ ਨਹੀਂ ਕਹਿੰਦਾ ਕਿ ਇਹ ਅੱਤਵਾਦ ਖਤਮ ਹੋ ਜਾਊਗਾ, ਅੱਤਵਾਦ ਤਾਂ ਸ਼ਾਇਦ ਚੱਲੀ ਜਾਵੇ, ਪਰ ਅੱਤਵਾਦੀਆਂ ਨੂੰ ਇਹ ਸੁਨੇਹਾ ਪਹੁੰਚ ਗਿਆ ਕਿ ਇਹਦੀ ਇੱਕ ਕੀਮਤ ਅਦਾ ਕਰਨੀ ਪੈਣੀ ਹੈ, ਤੇ ਕੀਮਤ ਚਾਰ ਦਿਨ ਪਹਿਲਾਂ ਬਹੁਤ ਮਹਿੰਗੀ ਹੋ ਗਈ ਹੈ। ਜਦੋਂ ਪੁਲਵਾਮਾ ਤੇ ਹਮਲਾ ਹੋਇਆ ਤੇ ਬਾਲਾਕੋਟ ਮੋਦੀ ਜੀ ਨੇ ਜਵਾਬ ਦਿੱਤਾ, ਤੇ ਚਾਰ ਸਾਲ ਭਾਰਤ ਦੇ ਚੈਨ ਨਾਲ ਗੁਜ਼ਰ ਗਏ। ਮੈਨੂੰ ਲੱਗਦਾ ਹੈ ਕਿ ਦਸ ਪੰਦਰਾਂ ਸਾਲ ਹੁਣ ਇਹ ਜਿਹੜੀ ਆਪਾਂ ਸਟ੍ਰਾਈਕ ਕੀਤੀ, ਦਸ ਪੰਦਰਾਂ ਸਾਲ ਸਾਡੇ ਗੁਜ਼ਰ ਜਾਣਗੇ। ਦੂਜਾ ਜਿਹੜਾ ਇਸ ਜੰਗ ਦਾ ਮਕਸਦ ਸੀ ਕਿ ਉੱਨੀ ਸੌ ਸੱਠ ਦੇ ਵਿੱਚ ਜਿਹੜਾ ਸਿੰਧ ਪਾਣੀਆਂ ਦੇ ਦਰਿਆਵਾਂ ਦਾ ਜਿਹੜਾ ਮੁਆਹਿਦਾ ਹੋਇਆ ਸੀ, ਔਰ ਪਤਾ ਨਹੀਂ ਇਹ ਸਾਥੋਂ ਚੂਕ ਕੀ ਹੋ ਗਈ, ਕਿਉਂਕਿ ਮੇਰਾ ਤਾਂ ਜਨਮ ਨਹੀਂ ਹੋਇਆ ਸੀ ਉਦੋਂ, ਔਰ ਕਿ ਇੱਕ ਸੌ ਛੱਤੀ ਮਿਲੀਅਨ ਏਕੜ ਫੀਟ ਪਾਣੀ ਉਹ ਪਾਕਿਸਤਾਨ ਦੇ ਹਿੱਸੇ ਚਲਾ ਗਿਆ ਤੇ ਵੀਹ ਮਿਲੀਅਨ ਏਕੜ ਫੀਟ ਆਪਣੇ ਹਿੰਦੁਸਤਾਨ ਨੂੰ ਮਿਲਿਆ। ਤਕਰੀਬਨ ਸਾਨੂੰ ਤਾਂ ਸਿਰਫ ਅਠਾਰਾਂ ਵੀਹ ਪਰਸੈਂਟ ਹੀ ਰਹਿ ਗਿਆ। ਔਰ ਜਿਹੜੀ ਇਹ ਜਿਹੜੀ ਸਾਡੀ ਆਪਸ ਚ ਚਪਕਲਿਸ਼ ਸ਼ੁਰੂ ਹੋ ਗਈ, Punjab, Haryana, ਰਾਜਸਥਾਨ, ਹੁਣ ਜੇ ਸਾਡੇ ਕੋਲੇ ਵੀਹ ਮਿਲੀਅਨ ਏਕੜ ਫੀਟ ਵਾਟਰ ਹੈ, ਪਾਣੀ ਹੈ, ਉਹਦੇ ਚੋਂ ਅੱਠ ਕੇ ਨੌ ਤਾਂ ਰਾਜਸਥਾਨ ਚ ਚਲਾ ਜਾਂਦਾ ਹੈ, ਸਾਢੇ ਪੰਜ ਕੇ ਛੇ ਪੰਜਾਬ ਨੂੰ ਹੈ, ਸਾਢੇ ਤਿੰਨ ਹਰਿਆਣੇ ਨੂੰ ਹੈ। ਔਰ ਜੇ ਇਹ ਪਾਣੀ ਦੀ ਵਰਤੋਂ ਜਿਹੜੀ ਹੈ ਇਹ ਸਾਡੇ ਹਿੱਸੇ 'ਚ ਆ ਜਾਂਦੀ ਹੈ, ਤਾਂ ਇਹ ਸਾਡਾ ਜਿਹੜਾ ਮਸਲਾ ਹੈ Punjab, Haryana ਤੇ ਰਾਜਸਥਾਨ ਦਾ, ਇਹ ਸਦਾ ਸਦਾ ਲਈ ਖਤਮ ਹੁੰਦਾ ਹੈ। ਮੈਂ ਮੈਂ ਇਹ ਨਹੀਂ ਕਹਿੰਦਾ ਕਿ ਇਹ ਦਰਿਆਵਾਂ ਦੇ ਪਾਣੀ ਜਿਹੜੇ ਹੈ ਇਹ ਅੱਜ ਜਾਂ ਪਰਸੋਂ ਮਿਲ ਜਾਣਗੇ, ਪਰ ਚਲੋ ਡੈਮ ਬਣਾਉਣ 'ਚ, ਨਹਿਰਾਂ ਬਣਾਉਣ 'ਚ ਪੰਜ ਸੱਤ ਸਾਲ ਲੱਗ ਜਾਂਦੇ ਆ। ਔਰ ਅਖੀਰਲੀ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਪਾਕਿਸਤਾਨ ਫੌਜ ਨੂੰ ਵੀ ਸੁਨੇਹਾ ਪਹੁੰਚ ਗਿਆ, ਕਿਉਂਕਿ ਰਾਵਲਪਿੰਡੀ ਦਾ ਜਿਹੜਾ ਹਵਾਈ ਅੱਡਾ, ਜਿਹਨੂੰ ਚੱਕਲਾਲਾ, ਅੱਜ ਕੱਲ੍ਹ ਉਹਨਾਂ ਨੂੰ ਨੂਰ ਖਾਨ ਬੇਸ ਕਹਿੰਦੇ ਆ, ਉਹਨਾਂ ਦਾ ਮੇਨ ਅੱਡਾ ਹੈ, ਜਿਵੇਂ ਆਪਣੇ ਇੰਦਰਾ ਗਾਂਧੀ ਏਅਰਪੋਰਟ ਹੈ ਦਿੱਲੀ, ਉੱਥੇ ਮਿਜ਼ਾਈਲਾਂ ਵੱਜੀਆਂ, ਲਾਹੌਰ ਵੱਜੀਆਂ, ਕਰਾਚੀ ਵੱਜੀਆਂ, ਸਿਆਲਕੋਟ, ਗੁਜਰਾਤ, ਜਿਹੜੇ ਜਿਹੜੇ ਇਹਨਾਂ ਦੇ ਇੰਪੋਰਟੈਂਟ, ਮੰਗਲਾ, ਜਿਹੜੇ ਕੋਰ ਜਿੱਥੇ ਇਹਨਾਂ ਦੀਆਂ ਕੋਰਾਂ ਬੈਠੀਆਂ, ਕਿ ਭਾਰਤ ਦੀ ਉੱਥੇ ਮਿਜ਼ਾਈਲਾਂ ਵੱਜੀਆਂ, ਲਾਹੌਰ ਵੱਜੀਆਂ, ਕਰਾਚੀ ਵੱਜੀਆਂ, ਸਿਆਲਕੋਟ, ਗੁਜਰਾਤ, ਜਿਹੜੇ ਜਿਹੜੇ ਇਹਨਾਂ ਦੇ ਇੰਪੋਰਟੈਂਟ, ਮੰਗਲਾ, ਜਿਹੜੇ ਕੋਰ ਜਿੱਥੇ ਇਹਨਾਂ ਦੀਆਂ ਕੋਰਾਂ ਬੈਠੀਆਂ, ਕਿ ਭਾਰਤ ਦੀ ਫੌਜ ਉੱਥੇ ਪਹੁੰਚ ਸਕਦੀ ਹੈ। ਔਰ ਖੁਸ਼ੀ ਇਸ ਗੱਲ ਦੀ ਹੈ, ਔਰ ਇੱਕ ਇਤਫਾਕ ਸਮਝ ਲਓ, ਹਸੀਨ ਇਤਫਾਕ ਸਮਝ ਲਓ, ਕਿ ਮੋਦੀ ਜੀ ਦੀ ਸ਼ਖਸੀਅਤ ਦੇ ਵਿੱਚ ਸਾਨੂੰ ਇੱਕ ਮਜ਼ਬੂਤ, ਜ਼ਹੀਨ, ਸਿਆਣਾ ਲੀਡਰ ਮਿਲਿਆ। ਔਰ ਸਾਨੂੰ ਭਾਰਤੀ ਜਨਤਾ ਪਾਰਟੀ, ਮੇਰਾ ਦਿਲ ਇਹ ਮੰਨਦਾ ਕਿ ਜਿਹੜੀਆਂ ਦੁਨੀਆ ਦੀਆਂ ਪੰਜ ਸੱਤ ਜਿਹੜੀਆਂ ਸਭ ਤੋਂ ਬਿਹਤਰੀਨ ਲੀਡਰਸ਼ਿਪਸ ਹੈਗੀਆਂ, ਭਾਰਤ ਕੋਲੇ ਅੱਜ ਮੋਦੀ ਜੀ ਦੀ ਸ਼ਖਸੀਅਤ ਉਹ ਲੀਡਰਸ਼ਿਪ ਹੈਗੀ ਹੈ। ਮੋਦੀ ਜੀ ਦੇ ਇੱਕ ਹੱਥ 'ਚ ਕੋਈ ਸੂਰਜ ਫੜਾ ਦੇ ਤੇ ਦੂਜੇ ਹੱਥ 'ਚ ਕੋਈ ਚੰਦ ਫੜਾ ਦੇ, ਸੂਰਜ ਤੇ ਚੰਦ ਵੀ ਉਹਨਾਂ ਦੇ ਹੱਥ 'ਚ ਹੋਵੇ ਤੇ ਉਹ ਸਾਡੇ ਲੀਡਰ ਨੂੰ ਖਰੀਦ ਨਹੀਂ ਸਕਦਾ। ਸੋ ਇਸ ਗੱਲ ਦੀ ਖੁਸ਼ੀ ਹੈ। ਔਰ ਮੈਂ ਅੱਜ ਆਪਣੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਾਡੇ ਕਾਰਜਕਰਤਾ ਹੈ, ਸਿਰਫ ਇਹੀ ਇਹਨਾਂ ਨੂੰ ਬੇਨਤੀ ਕਰਨ ਆਇਆ ਸੀ। ਚਲੋ ਅੱਵਲ ਤਾਂ ਪਰਮਾਤਮਾ ਹਿੰਦੁਸਤਾਨ ਤੇ ਕੋਈ ਔਖੀ ਘੜੀ ਲਿਆਵੇ ਨਾ, ਪਰ ਜੇ ਆਉਂਦੀ ਹੈ ਤਾਂ ਪੜੋਸੀ ਪੜੋਸੀ ਦੀ ਮਦਦ ਕਰੇ, ਮੁਹੱਲਾ ਮੁਹੱਲੇ ਦੀ ਮਦਦ ਕਰੇ, ਕਿਉਂਕਿ ਮੈਂ ਗ੍ਰੰਥਾਂ 'ਚ ਪੜ੍ਹਿਆ ਕਿ ਪਰਮਾਤਮਾ ਕਹਿੰਦਾ ਵੀ ਕਿਸੇ ਵੀ ਬਸਤੀ 'ਚ ਜੇ ਇੱਕ ਵੀ ਬੰਦਾ ਭੁੱਖਾ ਸੌਂ ਗਿਆ ਤਾਂ ਉਸ ਬਸਤੀ ਦੀ ਰੱਖਿਆ ਕਰਨਾ ਪਰਮਾਤਮਾ ਕਹਿੰਦਾ ਫਿਰ ਮੇਰੀ ਹਿਫਾਜ਼ਤ ਨਹੀਂ ਹੈ, ਜੇ ਲੋਕ ਇੰਨੇ ਤੰਗ ਦਿਲ ਹੈ। ਔਰ ਮੈਂ ਇੱਕ ਗੱਲ ਇਹ ਵੀ ਤੁਰਿਆ ਜਾਂਦਾ ਕਹਿੰਦਾ ਜਾਵਾਂ ਕਿ ਪੰਜਾਬ ਦਰਅਸਲ ਹਿੰਦੁਸਤਾਨ ਦੀ ਢਾਲ ਹੈ। ਔਰ ਤੁਸੀਂ ਕਿਤੇ ਦੇਖਿਆ ਹੋਣਾ ਜਦੋਂ ਪੁਰਾਣੇ ਜ਼ਮਾਨੇ 'ਚ ਫੌਜੀ ਲੜਦੇ ਸੀ ਤਾਂ ਜਦੋਂ ਤਾਂ ਤੰਗ ਵਕਤ ਆਉਂਦਾ ਸੀ, ਔਖੀ ਘੜੀ ਆਉਂਦੀ ਸੀ, ਤਾਂ ਢਾਲ ਫੌਜੀ ਦੇ ਅੱਗੇ ਹੁੰਦੀ ਸੀ। ਪੰਜਾਬ ਉਹ ਢਾਲ ਹੈ ਸਦੀਆਂ ਤੋਂ, ਹਿੰਦ ਦੀ ਚਾਦਰ ਹੈ, ਇੱਕ ਲੋਹੇ ਦੀ ਕੰਧ ਹੈ, ਉਹ ਢਾਲ ਹੈ ਹਿੰਦੁਸਤਾਨ ਦੀ। ਜਦੋਂ ਅਮਨ ਦਾ ਜ਼ਮਾਨਾ ਆਉਂਦਾ ਉਹ ਢਾਲ ਪਿੱਛੇ ਚਲੀ ਜਾਂਦੀ ਹੈ। ਕਈ ਵਾਰੀ ਸਾਡੇ ਜਿਹੜੇ ਦੇਸ਼ ਦੇ ਦੁਸ਼ਮਣ ਹੈ ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਪੰਜਾਬ ਪਿੱਛੇ ਹੈ। ਪੰਜਾਬ ਉਦੋਂ ਤਾਈਂ ਪਿੱਛੇ ਹੈ ਜਦੋਂ ਤਾਈਂ ਅਮਨ ਦਾ ਜ਼ਮਾਨਾ। ਜਦੋਂ ਜੰਗ ਆ ਗਈ ਤਾਂ ਫਿਰ ਪੰਜਾਬ ਤੋਂ ਬੁਰਾ ਹੋਰ ਕੋਈ ਨਹੀਂ ਹੈ।
ਜਿਵੇਂ ਤੁਸੀਂ ਜੰਗ ਦੀ ਗੱਲ ਕੀਤੀ ਹੈਗੀ ਆ, ਹੁਣ ਜਿਹੜਾ ਤਣਾਅ ਦਾ ਮਾਹੌਲ ਬਣਿਆ ਸੀਗਾ, ਸਰਹੱਦਾਂ ਦੇ ਉੱਤੇ ਕਾਫੀ ਨੁਕਸਾਨ ਹੋਇਆ, ਕੋਈ ਕੇਂਦਰ ਸਰਕਾਰ ਤੋਂ ਉਹਨਾਂ ਦੇ ਸਹਾਇਤਾ ਦੇ ਪੈਕੇਜ ਦੀ ਮੰਗ ਕਰੋਗੇ?
ਸਰ, ਪੈਕੇਜ ਤਾਂ ਇਹ ਤਾਂ ਬਾਅਦ ਦੀਆਂ ਗੱਲਾਂ ਹੈ, ਪਰ ਸਭ ਤੋਂ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੰਜਾਬ ਦੇ ਬੇਟੇ ਬੇਟੀਆਂ ਨੇ, ਕਿਉਂਕਿ ਇਹ ਇਹ ਬੜੇ ਪੁਰਜ਼ੋ ਪੁਰਜੋਸ਼ ਤਰੀਕੇ ਨਾਲ ਇਸ ਜੰਗ ਦੇ ਵਿੱਚ ਸਰਕਾਰ ਦੀ, ਦੇਸ਼ ਦੀ ਹਿਮਾਇਤ ਕੀਤੀ ਹੈ। ਔਰ ਮਾਯੂਸੀ ਤੇ ਬੁਜ਼ਦਿਲੀ ਤਾਂ ਜ਼ਿੰਦਾ ਕੌਮਾਂ ਦੀ ਸ਼ਨਾਖਤ ਨਹੀਂ ਹੁੰਦੀ, ਪੰਜਾਬ ਦੀ ਸ਼ਨਾਖਤ ਨਹੀਂ। ਜੋ ਵੀ ਪੰਜਾਬ ਦੀ ਤਰੱਕੀ, ਪੰਜਾਬ ਦੀ ਖੁਸ਼ਹਾਲੀ, ਪੰਜਾਬ ਦੇ ਜ਼ਖਮ ਜਿੱਥੇ ਕੋਈ ਮੱਲਮ ਲਾਉਣੀ ਹੈ, ਇਹਦੇ 'ਚ ਕੇਂਦਰ ਸਰਕਾਰ ਤੇ ਗਵਰਨਮੈਂਟ ਆਫ ਇੰਡੀਆ ਉਹ ਪਿੱਛੇ ਨਹੀਂ ਹਟੂਗੀ। ਸਭ
ਬੀਬੀ ਪਾਣੀ ਦੀ ਗੱਲ ਕੀਤੀ ਹੈ, ਜਿਵੇਂ ਕਿ ਹਰਿਆਣੇ ਨੂੰ ਜਿਹੜਾ ਬੀਬੀਐਮਬੀ ਜਿਹੜੀ ਹੈ, ਸੁਪਰੀਮ ਕੋਰਟ ਨੇ ਇੱਕ ਫੈਸਲਾ ਵੀ ਸੁਣਾਉਣਾ ਹੈਗਾ। ਅਹ ਪੰਜਾਬ ਸਰਕਾਰ ਕਹਿ ਰਹੀ ਹੈਗੀ ਆ ਕਿ ਬੀਜੇਪੀ ਦੇ ਵਿੱਚ ਪੰਜਾਬ ਦੇ ਪੁੱਤ ਕਹਾਉਣ ਵਾਲੇ ਆਗੂ ਵੀ ਹੈਗੇ ਆ, ਕਿ ਇਸ ਚੀਜ਼ ਨੂੰ ਗੱਲ ਕਰ
ਸਭ ਮੈਂ ਮੈਂ ਇਸ ਜਿਹੜੀ ਅੱਜ ਜਿਹੜੇ ਮੁਸ਼ਕਲਾਂ ਜਾਂ ਸਮਝ ਲਓ ਜਾਂ ਇਮਤਿਹਾਨ ਦੇ ਵਿੱਚ ਸਾਡਾ ਮੁਲਕ ਮੁਬਤਲਾ ਹੈ, ਉਹਨਾਂ ਵਿੱਚ ਇਹ ਜਿਹੜੀਆਂ ਇਹ ਗੱਲਾਂ ਮੈਂ ਸਮਝਦਾ ਕਿ ਇਸ ਕਿਸਮ ਦੀ ਬਿਆਨਬਾਜ਼ੀ ਇਹ ਬੇਮਾਇਨੇ ਹੈ ਇਸ ਵੇਲੇ। ਔਰ ਇਹ ਛੋਟੇ-ਮੋਟੇ you know ਘਰਾਂ 'ਚ ਚੱਲਦੇ ਰਹਿੰਦੇ ਆ, ਬਾਪ ਬੇਟੇ 'ਚ ਵੀ ਬੇਤਕੱਲੁਫੀ ਹੋ ਜਾਂਦੀ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਜਦੋਂ ਦੇਸ਼ ਤੇ ਕੋਈ ਭੀੜ ਪਵੇ ਤਾਂ ਪੰਜਾਬ ਜਿਹੜਾ ਪਿੱਛੇ ਹੋਊਗਾ। ਔਰ ਔਰ ਇਹ ਕੋਰਟ ਕਚਹਿਰੀਆਂ ਦੇ ਮਸਲੇ ਆ, ਜੋ ਇਨਸਾਫ ਹੋਏਗਾ। ਵੈਸੇ ਦੋ ਸਕੇ ਭਰਾ ਹੈ, ਇੱਕ ਦਾ ਨਾਮ ਪੰਜਾਬ ਹੈ, ਇੱਕ ਦਾ ਨਾਮ ਹਰਿਆਣਾ ਹੈ ਔਰ ਇੱਕ ਮਾਂ ਦੀ ਔਲਾਦ ਹੈ। ਕਈ ਵਾਰੀ ਛੋਟੇ ਭਰਾ ਜੇ ਕੋਈ ਤਕਲੀਫ 'ਚ ਹੈ ਤਾਂ ਪੰਜਾਬ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ।
ਅੱਜ ਦੀ ਜੋ ਭਾਰਤ ਦੀ ਯੁੱਧ ਅ, ਬੰਦੀ ਨੀਤੀ ਹੋਈ, ਭਾਰਤ ਪਾਕਿਸਤਾਨ ਦੀ ਜੋ ਮੀਟਿੰਗ ਹੋ ਰਹੀ ਹੈ, ਕਿਵੇਂ ਦੇਖਦੇ ਹੋ ਯੁੱਧਬੰਦੀ ਤੋਂ ਬਾਅਦ?
ਸਭ ਇਹ ਇਹ ਤਾਂ ਫੌਜੀਆਂ ਦਾ ਤਾਂ ਐਕਸਪਰਟਸ ਦਾ ਮਸਲਾ ਹੈ। ਮੇਰਾ ਤਾਂ ਮਕਸਦ ਇਹ ਹੈ ਕਿ ਜਿਹੜੀ ਅ, ਪੰਜਾਬ ਦੀ ਕੌਮ ਹੈ, ਉਹਨਾਂ ਨੂੰ ਉਹਨਾਂ ਦਾ ਪਿੱਛਾ ਦਿਖਾਈਏ, ਕਿਉਂਕਿ ਜਦੋਂ ਤੱਕ ਪਿੱਛਾ ਨਹੀਂ ਦਿਖਦਾ, ਅੱਗਾ ਵੀ ਨਹੀਂ ਦਿਖਦਾ। Thank you sir. ਬੈਠੋ ਜੀ।
ਬੱਲੇ ਬੱਲੇ ਬੱਲੇ।